ਕਿ ਨਵਾਂ ਸਾਲ ਦਾ ਅੱਜ ਪਹਿਲਾ ਦਿਨ ਆ। ਸਾਡੀ ਤਾਂ ਇਹੀ ਆ ਪਰਮਾਤਮਾ ਅੱਗੇ ਅਰਦਾਸ ਕਿ ਸਾਡੇ ਜਿੰਨੇ ਵੀ ਭੈਣ ਭਰਾ ਆ, ਸਾਰੇ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਤੇ ਉਹਨਾਂ ਦੇ ਜਿਹੜੇ ਵੀ ਕੋਈ ਕੰਮ ਰਹਿ ਗਏ ਆ, ਪਰਮਾਤਮਾ ਉਹ ਇਸ ਸਾਲ ਦੇ ਵਿੱਚ ਪੂਰੇ ਕਰੇ। ਕਿਉਂਕਿ ਅਸੀਂ ਸਾਂਪਲਾ ਜੀ ਦੇ ਨਾਲ ਜੁੜੇ ਹੋਏ ਸਾਰੇ ਜਣੇ, ਤੇ ਸਾਡੀ ਤਾਂ ਇਹਨਾਂ ਤੱਕ ਹੀ ਦੌੜ ਹੁੰਦੀ ਆ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਂਪਲਾ ਜੀ ਨੂੰ ਪਰਮਾਤਮਾ ਹੋਰ ਵੀ ਤਰੱਕੀਆਂ ਦੇਵੇ ਤੇ ਇਸ ਸਾਲ ਦੇ ਵਿੱਚ ਹੋਰ ਵੀ ਸਾਨੂੰ ਸਾਂਪਲਾ ਜੀ ਵੱਲੋਂ ਕੋਈ ਹੋਰ ਖੁਸ਼ੀ ਦਾ ਸੰਦੇਸ਼ ਆਵੇ। ਇਸ ਦੇ ਨਾਲ ਹੀ ਖਿਮਾ ਦਾ ਜਾਚਕ ਹਾਂ। ਧੰਨਵਾਦ।
ਤੇ ਸਾਰੇ ਸਾਥੀਆਂ ਦੇ ਨਾਲ ਸਵੇਰੇ, ਕੱਲ੍ਹ ਰਾਤੀਂ ਵੀ ਸੋਚਿਆ ਕਿ ਸਵੇਰੇ ਸਾਰਿਆਂ ਨੂੰ ਫੋਨ ਵੀ ਕੀਤੇ, ਇਸੇ ਕਰਕੇ ਕਿ ਪਹਿਲੇ ਸਾਲ ਦਾ ਜਿਹੜਾ ਪਹਿਲਾ ਦਿਨ ਆ, ਉਹ ਸਾਥੀਆਂ ਨਾਲ ਚਾਹ ਦਾ, ਹਰ ਸਾਲ ਆਪਾਂ ਮਿਲਦੇ ਵੀ ਹਾਂ, ਚਾਹੇ ਕੋਈ ਵੀ ਦਿਨ ਦਿਹਾੜਾ ਹੋਵੇ ਵਧੀਆ। ਸੋ ਅੱਜ ਸੋਚਿਆ ਵੀ ਇਹ ਸਾਲ ਦਾ ਪਹਿਲਾ ਦਿਨ ਹੈ ਕਿ ਸਾਰੇ ਸਾਥੀਆਂ ਦੇ ਨਾਲ ਇਕੱਠੇ ਰਲ ਕੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾਵੇ। ਸੋ ਇਸ ਕਰਕੇ ਹਰ ਸਾਲ ਦੀ ਤਰ੍ਹਾਂ ਆਪਾਂ ਇਸ ਵਾਰ ਵੀ ਮਿਲੇ ਹਾਂ ਔਰ ਹਰ ਸਾਲ ਦੀ ਤਰ੍ਹਾਂ ਆਪਾਂ ਇਸ ਵਾਰ ਵੀ ਅੱਧਾ ਪੌਣਾ ਘੰਟਾ ਲੇਟ ਆਏ ਸਾਰੇ ਜਣੇ। ਦੂਜੇ ਦੇ ਨਾਲ ਸੁੱਖ ਦੁੱਖ ਦੇ ਵਿੱਚ ਆਪਾਂ ਪੁਰਾਣੇ ਵੀ ਕੱਢੇ ਆ ਤੇ ਆਉਣ ਵਾਲੇ ਵੀ ਕੱਢਣੇ ਆ। ਸੋ ਇੱਕ ਬਹਾਨਾ ਹੀ ਹੁੰਦਾ ਹੈ ਇਹ ਹਰ ਸਾਲ ਦਿਨ ਤਿਉਹਾਰ ਤੇ ਇਕੱਠੇ ਹੋਣ ਦਾ। ਸੋ ਅੱਜ ਦੇ ਇਸ ਦਿਨ ਤੇ ਆਪਾਂ ਇਕੱਠੇ ਹੋ
ਅਗਲੇ ਨਵੇਂ ਸਾਲ ਦੇ ਵਿੱਚ ਕੁਛ ਨਾ ਕੁਛ ਹੋਰ, ਬਾਕੀਆਂ ਦੇ ਵਿੱਚ ਤਾਂ ਕਈਆਂ ਚ ਰੈਜੂਲੇਸ਼ਨ ਪਾਉਣ ਉਹਦਾ ਵੀ ਹੈਗਾ ਨਾ ਵੀ ਤੂੰ ਐਤਕੀਂ ਰੈਜੂਲੇਸ਼ਨ ਕੀ ਕਰ ਰਿਹਾ ਤੇ ਐਤਕੀਂ ਕੀ ਕਰ ਰਿਹਾ। ਸਾਡੇ ਕੋਲ ਰੈਜੂਲੇਸ਼ਨ ਤਾਂ ਇਹੀ ਹੁੰਦਾ ਵੀ ਅਸੀਂ ਪਹਿਲਾਂ ਵੀ ਕੰਮ ਕਰਦੇ ਸੀ ਤਾਂ ਹੋਰ ਤਾਕਤ ਮਿਲੇ ਤੇ ਹੋਰ ਤਾਕਤ ਨਾਲ ਅਸੀਂ ਉਹੀ ਕੰਮ ਫੇਰ ਅੱਗੇ ਹੋਰ ਵਧਾਈਏ। ਸੋ ਸਾਡਾ ਤਾਂ ਇੱਕ ਬਹਾਨਾ ਆ ਕਿ ਹਰ ਵਾਰੀ ਆਪਾਂ ਕੋਈ ਨਾ ਕੋਈ ਦਿਨ ਤਿਉਹਾਰ ਬਹਾਨਾ ਲੱਭੀਦਾ ਕਿ ਕਦੋਂ ਇਕੱਠੇ ਬੈਠੀਏ ਤੇ ਕਦੋਂ ਇਕੱਠੇ ਬੈਠ ਕੇ ਆਪਸ ਵਿੱਚ, ਕਿਉਂਕਿ ਅਦਰਵਾਈਜ਼ ਸਾਰੇ ਹੀ ਹੁਣ ਬਿਜ਼ੀ ਹੋ ਗਏ ਵਪਾਰ ਦੇ ਵਿੱਚ। ਪਹਿਲਾਂ ਪਰਿਵਾਰਾਂ ਦੇ ਵਿੱਚ ਸੰਖਿਆ ਜਿਹੜੀ ਨਿਆਣਿਆਂ ਦੀ ਜ਼ਿਆਦਾ ਹੁੰਦੀ ਸੀ, ਤੇ ਵਿੱਚੋਂ ਦੋ ਚਾਰ ਬੰਦੇ ਵਿਹਲੇ ਹੁੰਦੇ ਸੀ ਕਿ ਵੀ ਹਰ ਪਰਿਵਾਰ 'ਚੋਂ ਘੱਟੋ ਘੱਟ ਰਾਜਨੀਤੀ ਲਈ ਇੱਕ ਪਰਿਵਾਰ ਤਾਂ ਵਿਹਲਾ ਹੁੰਦਾ ਸੀ, ਇੱਕ ਆਦਮੀ ਤਾਂ ਵਿਹਲਾ ਹੁੰਦਾ ਸੀ। ਹੁਣ ਉਹ ਜਿਹੜਾ ਸਮਾਂ ਖਤਮ ਹੋ ਗਿਆ। ਹੁਣ ਤਾਂ ਹਰ ਕੋਈ ਬਿਜ਼ੀ ਬਿਜ਼ੀ ਹੈ। ਫਿਰ ਵੀ ਕਿਤੇ ਨਾ ਕਿਤੇ ਅਸੀਂ ਘਰ 'ਚ ਕਦੀ ਕਿਸੇ ਨੂੰ ਕਹੀਦਾ, ਵਾਈਫ ਨੂੰ ਕਹੀਦਾ ਤੂੰ ਜਾ ਆਈਂ, ਸਾਹਿਲ ਨੂੰ ਕਹੀਦਾ ਤੂੰ ਜਾ ਆਈਂ। ਹੁਣ ਤਾਂ ਅਸੀਂ ਵੀ ਘਰ 'ਚ ਤਿੰਨ ਜਣੇ ਹੀ ਹਾਂ। ਸਨ 2024 ਜਿਹੜਾ ਖਤਮ ਹੋ ਚੁੱਕਾ, ਬੀਤ ਗਿਆ, ਔਰ ਅੱਜ 2025 ਜਿਹੜੀ ਆ, ਉਹਦੀ ਸ਼ੁਰੂਆਤ ਦੀ ਪਹਿਲੀ ਜਿਹੜੀ ਤਾਰੀਖ ਹੈ।
2024 ਦੇ ਵਿੱਚ ਸਾਡੇ ਬਹੁਤ ਸਾਰੇ ਕੌੜੇ ਔਰ ਮਿੱਠੇ ਅਨੁਭਵ ਹੋਏ ਹੋਣਗੇ। ਅਸੀਂ ਆਪਣੇ ਕੌੜੇ ਅਨੁਭਵਾਂ ਨੂੰ ਪਿੱਛੇ ਛੱਡਦੇ ਹੋਏ ਮਿੱਠੇ ਅਨੁਭਵਾਂ ਨੂੰ ਲੈ ਕੇ ਅੱਗੇ ਵਧੀਏ ਔਰ ਕੌੜੇ ਅਨੁਭਵਾਂ ਤੋਂ ਵੀ ਅਸੀਂ ਹੋਰ ਉਹਨਾਂ ਨੂੰ ਮਿੱਠਾ ਕਰਨ ਦੇ ਲਈ ਕਿਸ ਤਰ੍ਹਾਂ ਉਹਨਾਂ ਦੇ ਵੀ ਜਿਹੜੇ ਆ ਅੱਗੇ ਭਵਿੱਖ ਦੇ ਵਿੱਚ ਅਸੀਂ ਹੋਰ ਕਿੱਦਾਂ ਵਧੀਆ ਕਰ ਸਕਦੇ ਹਾਂ, ਉਹਨਾਂ ਤੋਂ ਲੈਸਨ ਲੈਂਦੇ ਹੋਏ ਅਸੀਂ 2025 ਜਿਹੜਾ ਸਾਲ ਉਹਦੇ ਲਈ ਅੱਗੇ ਵਧੀਏ ਔਰ ਇਹ 2025 ਸਾਰਿਆਂ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਸਾਰਿਆਂ ਦੇ ਘਰ ਖੁਸ਼ੀਆਂ ਹੋਣ ਔਰ ਸਭ ਤਰੱਕੀਆਂ ਕਰਨ ਔਰ ਸਾਰਿਆਂ ਦੇ ਲਈ ਅਸੀਂ ਉਹਨਾਂ ਦੇ ਉਜਵਲ ਭਵਿੱਖ ਦੀ ਜਿਹੜੀ ਸ਼ੁਭ ਕਾਮਨਾਵਾਂ ਕਰਦੇ ਹਾਂ ਔਰ ਉਹਦੇ ਨਾਲ ਨਾਲ ਜਿਹੜੇ ਪੰਜਾਬ ਔਰ ਸਾਡਾ ਦੇਸ਼ ਅੱਗੇ ਵਧੇ, ਇਹਦੀ ਵੀ ਕਾਮਨਾ ਕਰਦੇ ਹਾਂ। ਔਰ ਨਾਲ ਨਾਲ ਇਹ ਵੀ ਕਹਾਂਗੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਪਿੱਛੇ ਸਮੇਂ ਤੋਂ ਚੱਲੀਆਂ ਆ ਰਹੀਆਂ, ਚਾਹੇ ਉਹ ਕਿਸਾਨ ਅੰਦੋਲਨ ਦੀ ਸੀ, ਚਾਹੇ ਹੋਰ ਦੂਸਰੀਆਂ ਸਮੱਸਿਆਵਾਂ ਸੀ, ਉਹਨਾਂ ਦਾ ਵੀ ਸਮਾਧਾਨ ਛੇਤੀ ਨਿਕਲੇ ਔਰ ਪੰਜਾਬ ਦੇ ਲੋਕ ਸੁਖਾਵੇਂ ਮਾਹੌਲ 'ਚ ਰਹਿਣ। ਸਾਡਾ ਉਦਯੋਗ ਜਿਹੜਾ ਹੈ, ਇੰਡਸਟਰੀ ਜਿਹੜੀ ਬਹੁਤ ਪਿਛੜ ਗਈ ਹੈ ਇਹਨਾਂ ਕਾਰਨਾਂ ਕਰਕੇ, ਉਹ ਵੀ ਅੱਗੇ ਵਧੇ। ਇਹਨਾਂ ਦੁਆਵਾਂ ਦੇ ਨਾਲ, ਇਹਨਾਂ ਸ਼ੁਭ ਕਾਮਨਾਵਾਂ ਦੇ ਨਾਲ ਮੈਂ ਫੇਰ ਇੱਕ ਵਾਰ ਸਾਰਿਆਂ ਨੂੰ 2025 ਦੀਆਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ।